ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਮੁਕਾਮ ਕਰ ਘਰ ਬੈਸਣਾ ਨਿਤ ਚੱਲਣੈ ਕੀ ਧੋਖ। ਮੁਕਾਮ ਤਾ ਪਰ ਜਾਣੀਐ ਜਾ ਰਹੈ ਨਿਹਚਲ ਲੋਕ।
ਤਾ ਪਰ ਵੱਖਰਾ ਵੱਖਰਾ ਇਸੇ ਤਰ੍ਹਾਂ ਹੀ ਪਾਠ ਹੋਵੇਗਾ, ਤਾ ਪਰ ਇਕੱਠਾ ਨਹੀਂ ਕਰਨਾ।
ਦੁਨੀਆ ਕੈਸ ਮੁਕਾਮੇ ਕਰ ਸਿਦਕ ਕਰਨੀ ਖਰਚ ਬਾਧੋ ਲਾਗ ਰਹੋ ਨਾਮੇ ਰਹਾਉ। ਜੋਗੀ ਤਾ ਆਸਣ ਕਰ ਬਹੈ ਮੁੱਲਾ ਬਹੈ ਮੁਕਾਮ। ਪੰਡਿਤ ਵਖਾਣਹਿ ਪੋਥੀਆ ਸਿੱਧ ਬਹੈ ਦੇਵ ਸਥਾਨ।
ਦੇਵ ਸਥਾਨ ਸੰਬੰਧਕ ਰੂਪ ਵਿੱਚ ਪਾਠ ਇਕੱਠਾ ਕਰਨਾ।
ਸੁਰ ਸਿੱਧ ਗਣ ਗੰਧਰਬ ਮੁਨ ਜਨ ਸੇਖ ਪੀਰ ਸਲਾਰ।
ਸੁਰ ਸਿੱਧ ਗਣ ਗੰਧਰਬ, ਗੰਧਰਬ ਨਹੀਂ ਬੋਲਣਾ, ਗੰਧਰਬ ਇਉਂ ਪਾਠ ਕਰਨਾ ਹੈ, ਗੱਗੇ ਦੀ ਟਿੱਪੀ ਬੋਲ ਕੇ ਗੰਧਰਬ। ਸੁਰ ਸਿੱਧ ਗਣ ਗੰਧਰਬ ਮੁਨ ਜਨ ਸੇਖ ਪੀਰ ਸਲਾਰ।
ਦਰ ਕੂਚ ਕੂਚਾ ਕਰ ਗਏ ਅਵਰੇ ਭੇ ਚੱਲਣ ਹਾਰ। ਸੁਲਤਾਨ ਖਾਨ ਮਲੂਕ ਉਮਰੇ ਗਏ ਕਰ ਕਰ ਕੂਚ। ਘੜੀ ਮੋਹਤ ਕੇ ਚੱਲਣਾ ਦਿਲ ਸਮਝ ਤੂੰ ਭੇ ਪਹੂਚ।
ਹਾਂਜੀ, ਇਹਨੂੰ ਮੁਹੱਤ ਜਾਂ ਮਹੱਤ ਪਾਠ ਨਹੀਂ ਕਰਨਾ, ਬਿਲਕੁਲ ਮੋਹਤ ਮਹੂਰਤ ਦਾ ਵਾਚਕ ਹੈ। ਘੜੀ ਮੋਹਤ ਕੇ ਚੱਲਣਾ, ਦਿਲ ਸਮਝ ਤੂੰ ਭੇ ਪਹੂਚ। ਹਾਂਜੀ।
ਸਬਦਾਹ ਮਾਹੇ ਵਖਾਣੀਐ ਵਿਰਲਾ ਤਾ ਬੂਝੈ ਕੋਏ। ਨਾਨਕ ਵਖਾਣੈ ਬੇਨਤੀ ਜਲ ਥਲ ਮਹੀਅਲ ਸੋਏ। ਅੱਲਾਹ ਅਲਖ ਅਗੰਮ ਕਾਦਰ ਕਰਨਹਾਰ ਕਰੀਮ।
ਹਾਂਜੀ, ਅੱਲਾਹ ਐੜੇ ਤੇ ਕੱਸ ਕੇ ਅਧਕ ਦਾ ਭਾਰ ਦੇ ਕੇ ਅੱਲਾਹ ਅਲਖ ਅਗੰਮ ਕਾਦਰ, ਇੱਥੇ ਵਿਸਰਾਮ, ਕਰਨਹਾਰ ਕਰੀਮ।
ਸਭ ਦੁਨੀ ਆਵਣ ਜਾਵਣੀ ਮੁਕਾਮ ਏਕ ਰਹੀਮ। ਮੁਕਾਮ ਤਿਸ ਨੂੰ ਆਖੀਐ ਜਿਸ ਸਿਸ ਨਾ ਹੋਵੀ ਲੇਖ। ਅਸਮਾਨ ਧਰਤੀ ਚੱਲਸੀ ਮੁਕਾਮ ਉਹੀ ਏਕ।
ਸਿਸ ਬਿਲਕੁਲ ਪੋਲਾ ਜਿਹਾ ਬੋਲਣਾ, ਜਿਸ ਸਿਸ ਨਾ ਹੋਵੀ ਲੇਖ। ਸਿਸ ਤੋਂ ਭਾਵ ਹੈ ਸੀਸ। ਜਿਸ ਸਿਸ ਨਾ ਹੋਵੀ ਲੇਖ, ਅਸਮਾਨ ਧਰਤੀ ਚੱਲਸੀ ਮੁਕਾਮ ਉਹੀ ਏਕ।
ਦਿਨ ਰਵ ਚੱਲੈ ਨਿਸ ਸਸ ਚੱਲੈ ਤਾਰਕਾ ਲੱਖ ਪਲੋਏ। ਮੁਕਾਮ ਉਹੀ ਏਕ ਹੈ ਨਾਨਕਾ ਸੱਚ ਬਗੋਏ। ਮਹੱਲੇ ਪਹਿਲੇ 17 ਅਸ਼ਟਪਦੀਆ।
ਸਤਿਗੁਰੂ ਨਾਨਕ ਦੇਵ ਜੀ ਦੀਆਂ ਸ੍ਰੀ ਰਾਗ ਵਿੱਚ ਉਚਾਰਨ ਕੀਤੀਆਂ ਅਸ਼ਟਪਦੀਆਂ ਦੀ ਇੱਥੇ ਸੰਪੂਰਨਤਾ ਹੋਈ ਹੈ ਤੇ 17 ਸ਼ਬਦ ਇਹ ਅਸ਼ਟਪਦੀਆਂ ਦੇ ਆਏ ਨੇ। ਇਹ ਸੂਚਨਾ ਸਤਿਗੁਰੂ ਗਰੀਬ ਨਵਾਜ ਜੀ ਨੇ ਅਖੀਰ ਵਿੱਚ ਲਿਖ ਦਿੱਤੀ ਹੈ, ਪੰਜਵੇਂ ਪਾਤਸ਼ਾਹ ਜੀ ਨੇ, ਮਹੱਲੇ ਪਹਿਲੇ 17 ਅਸ਼ਟਪਦੀਆਂ। ਅੱਖਰ ਦੇ ਵਿੱਚ ਜੋ ਵੀ ਲਿਖਿਆ ਹੈ ਉਹ ਜ਼ਰੂਰ ਪੜ੍ਹਨਾ ਹੀ ਪੜ੍ਹਨਾ ਹੈ।
ਕਈ ਐਸੇ ਲੋਕ ਨੇ ਜੋ ਇਹਨਾਂ ਸੂਚਨਾਵਾਂ ਨੂੰ ਪੜ੍ਹਦੇ ਨਹੀਂ, ਅਖੇ ਜੀ ਇਹਨਾਂ ਦੇ ਪੜ੍ਹਨ ਦੀ ਲੋੜ ਨਹੀਂ, ਇਹ ਸਿਰਫ ਸੂਚਨਾ ਹੈ। ਤੇ ਸਾਧ ਸੰਗਤ ਜੀ, ਜੇ ਸਿਰਫ ਸੂਚਨਾ ਹੀ ਹੋਵੇ, ਜਿਹੜੇ ਬਾਣੀ ਸੁਣਨ ਵਾਲੇ ਨੇ ਉਹਨਾਂ ਨੂੰ ਪਤਾ ਕਿਵੇਂ ਲੱਗਣਾ ਹੈ? ਜਿਹੜੇ ਕੋਈ ਵਿਚਾਰੇ ਨੇਤਰਹੀਣ ਨੇ, ਅੱਖੀਂ ਦ੍ਰਿਸ਼ਟ ਨਹੀਂ ਆਉਂਦਾ, ਸੁਣਨ ਤੋਂ ਬਿਨਾਂ ਉਹਨਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਇਹ ਸੂਚਨਾ ਇੱਥੇ ਲਿਖੀ ਹੈ? ਤੇ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਸੇ ਵਾਧੇ ਘਾਟੇ ਦੀ ਗੁੰਜਾਇਸ਼ ਨਹੀਂ ਛੱਡੀ। ਇਸ ਲਈ ਜਿਹੜਾ ਵੀ ਅੱਖਰ ਹੈ ਉਹਨੂੰ ਬੋਲਣਾ ਜ਼ਰੂਰ ਹੈ, ਪੜ੍ਹਨਾ ਜ਼ਰੂਰ ਹੈ। ਮਹੱਲੇ ਪਹਿਲੇ 17 ਅਸ਼ਟਪਦੀਆਂ।